ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Wahla dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਵੀਰ ਦੇ ਕੋਲ ਨਾ ਘਰੇਲੂ ਹੀ ਦੋ ਪਸ਼ੂ ਆ, ਸੂਈਆਂ ਸਵਾਈਆਂ ਆ ਤੇ ਬਾਕੀ ਇਹ ਪਿੰਡ ਹੈਗਾ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਾਕੀ ਕਰਦੇ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੇ?
ਹੋਰ ਸੁਣਾਓ, ਠੀਕ ਠਾਕ ਜੀ? ਹੋਰ ਬਗੀਚਾ ਭਾਜੀ, ਕੀ ਹਾਲ ਚਾਲ ਆ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਵਧੀਆ ਵਧੀਆ ਜੱਗੇ ਭਾਜੀ, ਵਧੀਆ, ਤੁਸੀਂ ਸੁਣਾਓ?
ਠੀਕ ਆ। ਤੇ ਹਾਂਜੀ ਹਾਂਜੀ, ਤੇ ਕਿੰਨੇ ਅੱਜ
ਤੇ ਡਾਕਟਰ ਸਾਹਿਬ, ਚੀਮਾ ਸਾਹਿਬ, ਹੋਰ ਸੁਣਾਓ?
ਵਧੀਆ ਭਾਜੀ, ਧੰਨਵਾਦ ਤੁਹਾਡਾ ਵੀ
ਪਸ਼ੂ ਫਿਰ?
ਧੰਨਵਾਦ ਵੀਰ ਜੀ, ਧੰਨਵਾਦ ਜੀ।
ਪਹੁੰਚੇ ਜੀ ਵੀਰ ਦੇ ਕੋਲ।
ਪਸ਼ੂ ਵੀਰ ਜੀ ਦੋ ਆ। ਮੈਨੂੰ ਨਾ ਵੀਰ ਨੇ ਸਪੈਸ਼ਲ ਸੱਦਿਆ ਸੀ ਤੇ ਵੀਰ ਦੇ ਨਾ ਬ੍ਰਦਰ ਨੇ ਚੱਲ ਜਾਣਾ ਬਾਹਰ, ਤੇ ਵੀਰ ਮੈਨੂੰ ਕਹਿੰਦਾ ਵੀ ਵੀਰ ਜੀ ਆਇਓ, ਮੈਂ ਕਦੀ ਇਕੱਲਾ ਬੋਲਿਆ ਨਹੀਂ ਆ ਤੇ ਤੁਸੀਂ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਕੋਈ ਗੱਲ ਨਹੀਂ ਆ, ਚਲੋ ਆ ਜਾਂਦੇ ਆਪਾਂ।
ਹਾਂਜੀ, ਤੇ ਨਾਮ ਐਡਰੈਸ ਦੱਸ ਦਿਓ। ਹਾਂ
ਨਾਮ ਵੀਰ ਜੀ ਆਪਣਾ ਜੱਗਾ ਜੀ, ਪਿੰਡ ਧਰਮਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂ, ਹਾਂਜੀ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ ਜੀ 78370 ਤੇ 73150।
ਠੀਕ ਹੈ ਜੀ। ਤੇ ਦੋ ਆ ਗਈਆਂ ਝੋਟੀਆਂ ਅੱਜ?
ਹਾਂਜੀ, ਦੋ ਝੋਟੀਆਂ, ਦੋਵੇਂ ਨਗੀਨੇ ਦਿਖਾਉਣੇ ਆਪਾਂ।
ਠੀਕ ਹੈ। ਹਾਂਜੀ, ਚੰਗੇ ਪਸ਼ੂ। ਬਾਕੀ ਹਨੇਰਾ ਹੋ ਗਿਆ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ, ਮਗਰ ਕੱਟੇ ਵਿੱਚ ਕੱਟੀਆਂ ਕੱਟੇ ਚੰਗੇ ਆ ਗਏ ਆ।
ਹਨੇਰਾ ਜੀ ਨੇ ਕੱਟੀਆਂ ਕੱਟੇ ਵੀ ਬਹੁਤ ਟੌਪ ਦੇ ਆ।
ਪਸ਼ੂ ਚੋਈ
ਹਾਂਜੀ,
ਤੇ ਹੁਣ ਚਵਾਈ ਹੋ ਗਈ, ਤੁਸੀਂ ਲੇਟ ਹੋ ਗਏ ਥੋੜਾ ਜਿਹਾ, ਤੁਹਾਨੂੰ ਮੈਂ ਪਹਿਲਾਂ ਫੋਨ ਕੀਤਾ ਸੀ, ਤੁਸੀਂ ਆਖਿਆ ਹਾਂਜੀ ਦੂਰ ਕੇ ਗਏ ਸੀ ਕਿਤੇ।
ਉਹ ਫਿਰ ਨਾ ਹਨੇਰਾ ਹੀ ਹੋ ਗਿਆ ਅੱਜ। ਹਾਂਜੀ ਹਾਂਜੀ, ਤੇ
ਚਵਾਈ ਕਿੰਨੇ ਵਜੇ ਵੀਰ ਜੀ ਹੋਈ?
ਤੇ ਆਪਾਂ 5 ਵਜੇ ਕੀਤੀ ਹੈ ਚਵਾਈ।
ਆਉਣ ਮੂੰਹ ਕਰੋ ਨਾ।
ਹਾਂਜੀ ਹਾਂਜੀ, ਕਿੰਨਾ ਜੇ ਭਲਾ ਇਹਦੇ ਥੱਲੇ?
ਇਹ ਆ ਇਹਦੇ ਥੱਲੇ ਕਾਲੀ ਥੱਲੇ ਇਹ ਪਿਓਰ ਮੋਹਰਾ ਨਸਲ ਤੇ ਦੂਜਾ ਸੂਆ ਜੇ।
ਹਾਂਜੀ, ਕਾਲੀ ਥੱਲੇ। ਹਾਂਜੀ,
ਦੁੱਧ ਇਹਦੇ ਕੋਲ ਹੋਊਗਾ 14 ਲੀਟਰ।
ਠੀਕ ਹੈ ਜੀ।
ਬੌਲਾ ਹੀ ਆ ਗਏ
ਸੂਈਆਂ ਬਿਲਕੁਲ ਤਾਜ਼ੀਆਂ ਆ, ਜਵਾਕ ਦਿਖਾ ਦਿਓ।
ਠੀਕ ਹੈ। ਹਾਂਜੀ, ਇਹ ਬਾਕੀ
ਆ, ਤੀਜਾ ਤੀਜਾ ਦਿਨ ਨਹੀਂ ਜੀ।
ਮੇਲ ਕਾਫ ਜਿਹਦੇ ਪਿੱਛੇ ਕੱਟਾ
ਹਾਂਜੀ ਹਾਂਜੀ, ਨੀਲੀ ਦਾ ਜਵਾਕ ਆ ਗਿਆ।
ਇਹ ਕਹਿੰਦੀ ਦਾ ਕੋਈ ਨੂੰ ਚੱਲ ਬਖਸ਼ ਆ ਵੀਰ ਜੀ, ਹਲ ਬਖਸ਼ ਜੇ ਇਹਦੇ
ਹਾਂਜੀ,
ਤੇ
ਤੇ ਦੂਜੀ ਦਾ ਸੀਮਨ ਜਿਹੜਾ ਉਹ ਕੋਹੀਨੂਰ ਦਾ ਜੀ।
ਠੀਕ ਹੈ ਜੀ।
ਟੀਕੇ ਚੰਗੇ ਆਪਾਂ ਮਹਿੰਗੇ ਭਰਾਏ ਸੀ।
ਠੀਕ ਹੈ ਜੀ।
ਤੇ ਇਹਦੀ ਤੇ ਮੰਨ ਲਓ
ਤੇ ਬਾਹਰ ਦਾ
ਤੇ
17 18 ਲੀਟਰ ਦੀ, ਤੇ ਆਪਣਾ ਵੀਰ ਚੱਲਿਆ ਬਾਹਰ, ਤੇ ਮੰਨ ਲਓ ਘਰਦਿਆਂ ਕੋਲ ਨਹੀਂ ਸਾਂਭੇ ਜਾਂਦੇ, ਇਸ ਕਰਕੇ ਲੱਗੇ ਵੇਚਣ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਆ ਮੰਨ ਲਓ ਮਜਬੂਰੀ ਸਮਝ ਲੈ ਕੋਈ ਜਾਂ ਕਿੱਦਾਂ ਵੀ ਆ, ਤੇ ਸਾਂਭ ਕਰਕੇ, ਕਿਉਂਕਿ ਪਸ਼ੂ ਚੰਗੇ ਆ ਇਸ ਕਰਕੇ।
ਹਾਂਜੀ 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 ਹਾਂਜੀ, ਕਿੰਨਾ ਚਵਾਜੂ ਵੈਸੇ ਉਦਾਂ ਇਹ ਪੀਕ ਤੇ?
ਇਹ ਮੰਨ ਲਓ ਤੁਹਾਨੂੰ ਪਤਾ ਪ੍ਰੋਪਰ 25 ਦਿਨਾਂ ਤੋਂ ਬਾਹਰ ਜਾ ਕੇ ਡੰਗਰ ਮੰਨ ਲਓ ਚੜਦਾ ਦੁੱਧ ਦੇ, ਹਨਾ ਭਾਜੀ?
ਹਾਂਜੀ
ਤੇ ਤੁਹਾਡਾ ਵੀ ਡੇਲੀ ਮੰਨ ਲਓ ਪਸ਼ੂਆਂ ਦਾ ਕੰਮ ਆ।
ਹਾਂਜੀ ਹਾਂਜੀ,
ਇਸ ਟਾਈਮ 14 ਲੀਟਰ ਆ
ਨਹੀਂ ਕਿੰਨਾ ਦੁੱਧ
ਠੀਕ ਆ।
ਸੂਈ ਬਿਲਕੁਲ ਤਾਂ ਦੁੱਧ 17 18 ਲੀਟਰ ਚੜੂ।
ਕਰ ਜੂਗੀ? ਲਓ ਵੀਰ ਜੀ, 17 18 ਕਿਲੋ ਦੁੱਧ ਕਰ ਜੂਗੀ
ਹਾਂ ਹਾਂ ਠੀਕ।
ਵੱਡੀ ਝੋਟੀ ਆ, ਕੋਈ ਆਮ ਨਾ ਸਮਝੇ।
ਤੇ ਬਾਕੀ ਕੋਈ ਆਮ ਨਾ ਸਮਝੇ।
ਹਾਂ, ਫੁੱਲ ਕੱਦ ਕਾਠ ਵਾਲੀ ਆ।
ਹਾਂਜੀ,
ਹਾਂਜੀ ਹਾਂਜੀ,
ਹਾਂਜੀ ਵੀ ਤਰੂਗੀ ਹੈ ਕਿ ਕਿੱਦਾਂ ਡਰਦੀ ਆ?
ਵੱਡੀ ਆ ਪੂਰੀ। ਇਹ ਥੋੜੇ ਜਿਹੇ ਡਰਦੇ ਜੇ ਤੁਹਾਡੇ ਤੋਂ
ਡਰਦੇ ਜੇ ਪਸ਼ੂ ਤੇ ਬਾਕੀ
ਚਲੋ ਕੋਈ
ਤੇ
ਮੰਨ ਲਓ
ਗੱਲ ਨਹੀਂ, ਕੋਈ
ਆਪਾਂ ਉਦਾਂ ਘੁਮਾ ਦਿੰਨੇ ਆ ਵੀ ਵੀਰ ਨੇ ਕਿਤੇ ਸ਼ਰਨ, ਬਾਕੀ ਜਦੋਂ ਕੋਈ ਵੀ ਆਹ ਵੇਖੋ ਥੋੜੀ ਡਰਦੀਆਂ ਏ।
ਹਾਂ ਡਰਦੀਆਂ, ਮੰਨ ਲਓ ਓਪਰੇ ਬੰਦੇ ਕੋਲ ਕਹੋ ਤੇ ਡਰਦੀਆਂ।
ਡਰਦੀਆਂ ਫਿਰ। ਹਾਂਜੀ, ਛੁੱਟਣਗੀਆਂ। ਹਾਂਜੀ
ਬਾਕੀ ਵੇਖ ਲਓ ਚੋਈ ਆ ਤੇ ਫਿਰ ਵੀ ਮੰਨ ਲਓ ਚੱਡਾ ਜਿਹੜਾ ਬਾਕਮਾਲ ਹੈ ਨਾ, ਵਧੀਆ ਚੱਡਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਥਾਣ ਥੂਣ ਲਾਗੇ ਤੋਂ ਦਿਖਾ ਦਿਓ ਥੋੜਾ ਜਿਹਾ।
ਥਾਣ ਤੋਂ ਵਿਖਾ ਦਿਓ। ਹਾਂਜੀ,
ਹਾਂ, ਇਹਨਾਂ ਦੀ ਚੰਗੇ ਕਮਾਲ ਦੇ। ਬਾਕੀ ਹਨੇਰਾ ਹੋ ਗਿਆ ਜੇ ਉਹ।
ਹਾਂਜੀ, ਡਰਦੀ ਆ ਥੋੜੀ ਜਿਹੀ, ਡਰਦੀ ਆ।
ਹਾਂ, ਡਰਦੀ, ਕੋਈ ਗੱਲ ਨਹੀਂ।
ਕੋਈ ਨਹੀਂ, ਤੂੰ ਛੱਡ ਦੋ ਨਹੀਂ
ਹਾਂ
ਹਾਂਜੀ, ਅੱਗੇ ਆ ਗਈ ਜੇ।
ਤੇ ਨਹੀਂ ਵੀਰ ਜੀ, ਇਹਦੀ ਹਜੇ ਮੁੱਲ ਵੀ ਦੱਸਣਾ ਆਪਾਂ।
ਹਾਂਜੀ, ਮੁੱਲ ਦੱਸ ਦਿਓ ਇਹਦਾ।
ਹਾਂਜੀ, ਇੱਕ ਮਿੰਟ ਹੌਸਲਾ ਕਰੀਏ ਥੋੜਾ ਜਿਹਾ।
ਹਾਂਜੀ
ਹਾਂਜੀ ਹਾਂਜੀ,
ਇਹਦੇ ਬਾਰੇ ਮੈਂ ਵੀ ਦੱਸਣਾ ਵੀਰ ਨੂੰ, ਪੂਰੀ ਡਿਟੇਲ ਨਹੀਂ ਚੰਗੀ ਤਰ੍ਹਾਂ ਪਤਾ ਨਹੀਂ
ਹਾਂ,
ਬਿਲਕੁਲ ਬਿਲਕੁਲ, ਕਿਉਂਕਿ ਤਾਂ ਹੀ ਆਪਾਂ ਵੀਰ ਨੂੰ ਸੱਦਿਆ।
ਵੀਰ ਨੂੰ, ਕਿਉਂਕਿ
ਬਿਲਕੁਲ।
ਹਾਂਜੀ
ਇਹਦੇ ਵੀਰ ਜੀ ਥੱਲੇ 14 ਕਿਲੋ ਬੋਲਾ ਜੇ, ਦੁੱਧ ਨਾ ਕੋਈ ਵੀਰ ਸਮਝੇ ਬੋਲਾ ਜੇ, ਮਗਰ ਇਹਦੇ ਬੱਚਾ ਕੋਹੇ ਨੂਰ ਦਾ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਆ, ਇਹ ਵੀਰ ਦੇ ਨਾ ਬ੍ਰਦਰ ਦੇ ਪਸ਼ੂ ਆ। ਹਾਂਜੀ ਹਾਂਜੀ।
ਠੀਕ ਹੈ ਜੀ।
ਉਹਦਾ ਵਿਦੇਸ਼ ਦਾ ਵੀਜ਼ਾ ਆ ਗਿਆ, ਉਹਨੇ ਚੱਲ ਜਾਣਾ ਏ।
ਠੀਕ ਹੈ ਜੀ।
ਠੀਕ ਆ, ਆ 11 ਤਰੀਕ ਨੂੰ ਉਹਨੇ ਚੱਲ ਜਾਣਾ ਏ।
ਹਾਂਜੀ ਹਾਂਜੀ,
ਇਹ ਮੰਨ ਲਓ ਵੀਰ ਕਹਿੰਦਾ ਵੀ 17 ਤੋਂ ਪਲੱਸ ਦੁੱਧ ਪਿਛਲੇ ਸੂਏ ਵੀ ਨਹੀਂ ਚਵਾਇਆ ਜੇ।
ਠੀਕ ਹੈ ਜੀ।
ਠੀਕ ਆ, ਤੇ ਬਾਕੀ ਹੁਣ ਚੋਏ ਪਸ਼ੂ ਜੇ।
ਹਾਂਜੀ।
ਤੇ ਇਹਦਾ ਮੁੱਲ ਜਿਹੜਾ ਉਹ ਜੱਗਾ ਵੀਰ ਆਪ ਦੱਸ ਦਿੰਦਾ। ਵੀਰ ਜੀ, ਕਿੰਨਾ ਮੁੱਲ ਹੈ ਜਾਇਜ਼ ਬਿਲਕੁਲ?
ਤੁਸੀਂ ਦੱਸ ਦੋਗੇ ਤੁਹਾਡਾ ਮੁੱਲ, ਤਾਈਓ ਤੁਹਾਨੂੰ ਆਪਾਂ ਸੱਦਿਆ ਵੀ ਚਲੋ, ਕਿਉਂਕਿ ਡੇਲੀ ਤੁਹਾਨੂੰ ਪਤਾ ਵਾ।
ਨਹੀਂ, ਮੈਂ ਕੀ ਦੱਸਣਾ, ਤੁਸੀਂ ਭਰਾ ਜੇ ਦੱਸ ਦਿਓ, ਮੁੱਲ ਦੱਸ ਦਿਓ, ਬਾਕੀ ਮੈਂ ਕੋਈ ਨਹੀਂ ਕਰਾ ਦਿੰਦਾ, ਦੱਸ ਦਿਓ ਤੁਸੀਂ।
ਹਾਂਜੀ ਹਾਂਜੀ।
ਮੁੱਲ ਤੇ ਵੀਰ ਆਪਾਂ ਕਰਦੇ 1.40 ਵੈਸੇ।
ਲਓ ਜੀ ਵੀਰ ਜੀ, 1.40 ਕਰਦੇ ਜੇ।
1.40 ਮੁੱਲ ਕਰਦੇ ਆ, ਬਾਕੀ ਚਲੋ ਜਿੱਥੇ ਕਰ ਦੂਗਾ ਵੀਰ ਕੋਈ ਨਹੀਂ, ਉੱਥੇ ਆਪਾਂ ਦੇ
ਨਹੀਂ, ਜਾਇਜ਼ ਜਾਇਜ਼ ਕਰ ਦੋ, ਹਾਂ ਨਾਲ ਹੀ ਕਰੋ।
ਨਹੀਂ, ਤੁਸੀਂ ਦੱਸੋ ਇੱਕ ਵਾਰੀ, ਫਿਰ ਮੈਂ ਕਰ ਦੇਣਾ ਆਪੇ ਹੀ।
ਦੇਣੀ ਆ। ਨਹੀਂ, ਤੁਸੀਂ ਫਿਰ ਹੁਣ ਕਰਾ ਲਓ ਮਾਨਤਾਨ ਤੇ।
ਜੱਗੇ ਭਾਜੀ ਫਿਰ
ਬਗੀਚਾ ਭਾਜੀ, ਤੁਹਾਨੂੰ ਪਤਾ ਹੈ, ਆਪਣੇ ਹਿਸਾਬ ਕਿਤਾਬ ਨਾਲ ਕਰਾ ਦਿਓ।
ਬਾਕੀ ਗਰੰਟੀ ਨਾਲ ਦੁੱਧ 18 ਤੋਂ ਪਲੱਸ ਕੱਢੂਗੀ, ਕੋਈ ਚੰਗਾ ਸਾਂਭ ਵਾਲਾ ਲੈ ਗਿਆ ਨਾ ਤੇ ਫਿਰ ਮੰਨ ਲਓ 20 ਵੀ ਚਵਾਊਗੀ ਦੁੱਧ ਇਹ,
18 ਤੋਂ ਕੱਢੂਗੀ।
ਠੀਕ ਹੈ ਜੀ।
ਚੰਗੇ ਰਿਕਾਰਡ ਵਾਲੀ ਆ।
ਕਹਿਣ ਨੂੰ ਮੇਰੇ ਕਹਿਣ ਦਾ ਭਾਵ ਆ ਵੀ ਮੁੜ ਕੇ ਨਾ ਵੀਰ ਕੋਈ ਇਹਨੂੰ ਫੋਨ ਲਾ ਕੇ ਇਹ ਨਾ ਕਹੇ ਵੀ 500 ਛੱਡ ਦੋ, 1000 ਛੱਡ ਦੋ, 2 ਛੱਡ ਦੋ।
ਹਾਂਜੀ ਹਾਂਜੀ। ਹਾਂਜੀ।
ਮੈਂ ਇੱਕੇ ਵਾਰੀ ਮੁੱਲ ਇਹਦਾ ਕਰਾ ਦੇਣ ਲੱਗਾ ਏ
ਹਾਂਜੀ, ਕਿੰਨੇ ਦੀ ਕਰ ਦਈਏ?
ਮੰਨ ਲਓ ਚਲੋ ਆਪਣਾ
ਯਾਰ, ਇੱਕੋ ਵਾਰੀ ਲਾਸਟ ਹੀ ਕਰ ਦੇਣਾ ਮੈਂ।
ਹਾਂਜੀ।
ਤੁਹਾਡਾ ਰੋਜ਼ ਦਾ ਕੰਮ ਪਸ਼ੂਆਂ ਦਾ, ਤੁਹਾਡੀ ਨਜ਼ਰ ਦੇ ਵਿੱਚ ਮੰਨ ਲਓ ਝੋਟੀ।
ਹਾਂ ਭਾਜੀ, ਮੇਰੀ ਗੱਲ ਸੁਣੋ, ਹੁਣ ਜਿਹੜੇ ਵੀਰ ਨੇ ਦੂਰ ਲਈ ਉਹਨੂੰ 5-7 ਹਜ਼ਾਰ ਕਿਰਾਇਆ ਵੀ ਪੈਣਾ।
ਹਾਂਜੀ, ਕਿਰਾਇਆ ਪੈਣਾ, ਕਿਰਾਇਆ ਪੈਣਾ।
ਹਾਂਜੀ।
ਚਲੋ ਮੈਂ ਨਹੀਂ ਮਾੜੀ, ਮਈਆਂ ਤੇ 1.5 ਲੱਖ ਦੀਆਂ ਵਿਕਣ ਡਈਆਂ ਏ, ਠੀਕ
ਹਾਂਜੀ, ਵੇਗਨ ਦੀਆਂ ਵੇਗਨ।
ਹਾਂਜੀ ਹਾਂਜੀ।
ਆ।
ਹਾਂਜੀ,
ਪਰ ਮੇਰੇ ਕਹਿਣ ਦਾ ਭਾਵ ਇਹ ਵੀ ਆਪਾਂ ਜਾਇਜ਼ ਪਾ ਦਈਏ, ਕਿਉਂਕਿ ਤੁਹਾਨੂੰ ਵੀ ਲੋੜ ਆ, ਤੁਹਾਡੀ ਲੋੜ ਪੂਰੀ ਹੋ ਜੇ, ਠੀਕ ਆ, ਤੇ ਜਿਹੜਾ ਅਗਲਾ ਭੈਣ ਭਰਾ ਉਹਨੂੰ ਵੀ ਫਾਇਦਾ ਜੇ।
ਬਿਲਕੁਲ ਬਿਲਕੁਲ, ਸਾਡੀ ਲੋੜ ਪੂਰੀ ਹੋ ਜੂ, ਸਹੀ ਗੱਲ ਆ। ਹਾਂਜੀ ਹਾਂਜੀ,
ਹਾਂਜੀ ਹਾਂਜੀ।
ਇਹ ਡਾਕਟਰ ਸਾਹਿਬ ਆਪਾਂ ਮੰਨ ਲਓ ਲਾਸਟ ਹੀ ਜਿਹੜੀ ਦੇ ਦੇਣੀ ਆ, 1,26,000 ਦੀ ਝੋਟੀ ਦੇ ਦੇਣੀ ਆ।
ਠੀਕ ਆ।
ਤੇ ਬਾਕੀ ਮੇਰਾ ਵੀਰ ਕੋਈ ਇੱਥੇ ਆਣ ਕੇ ਵੇਖ ਕੇ ਤੇ ਫੇਰ ਖੜੇ, ਵੱਡੀ ਝੋਟੀ ਆ, ਕੋਈ ਕਮੀ ਨਹੀਂ, ਕੋਈ ਸਾਈਡ ਨਹੀਂ, ਕੋਈ ਚੋਣ ਨਹੀਂ ਮਾੜੀ ਹੋਊਗੀ,
ਹਾਂਜੀ ਹਾਂਜੀ।
ਬਿਲਕੁਲ ਜੀ।
ਠੀਕ ਆ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ
ਤੇ
ਆ ਕੋਈ ਤਸੱਲੀ ਕਰੇ ਭਰਾ।
ਥੋੜੀ ਜਿਹੀ ਹੁਣ ਇੱਕ ਲਾਈਟ, ਥੋੜੀ ਜਿਹੀ ਲਾਈਟ ਚਲਾ ਕੇ ਥੋੜਾ ਥਣ ਥੁਣ ਚੈੱਕ ਕਰਾ ਦਿਓ ਇੱਕ ਵਾਰ।
ਸੁਣੋ,
ਹਾਂਜੀ, ਥੋੜਾ ਹਨੇਰਾ ਆ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ।
ਹਾਂ ਠੀਕ ਹੈ, ਲਾਈਟ ਦੀ ਥੋੜੀ
ਹਾਂ, ਜੈਡ ਬਲੈਕ ਆ,
ਹਾਂ।
ਲਾਈਟ ਚ ਆਪਾਂ ਚਾਲੂ ਕਰ ਦਿੰਦੇ ਆ।
ਠੀਕ ਆ ਭਾਜੀ।
ਹਾਂਜੀ ਹਾਂਜੀ ਹਾਂਜੀ।
ਹਾਂ, ਆ ਕਰ ਦੋ ਤੇ ਆ ਵੇਖ ਲਓ, ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੀ ਵਿਖਾ ਦਿਓ, ਵੇਖੋ।
ਲਓ ਜੀ, ਵੇਖ ਸਕਦੇ ਜੀ, ਕਾਲਾ ਨਾਗ ਹੀ ਆ,
ਹਾਂ ਹਾਂ।
ਬਹੁਤ ਹੀ ਸ਼ਾਨਦਾਰ। ਡਰਦੀਆਂ ਜ਼ਰੂਰ ਆ ਥੋੜੀਆਂ
ਹਾਂ, ਥੋੜੀਆਂ ਡਰਦੀਆਂ
ਹਾਂਜੀ,
ਝੋਟੀਆਂ, ਕਿਉਂਕਿ ਤੁਹਾਨੂੰ
ਈ
ਚੰਗਾ ਥਣ
ਪਤਾ
ਆ, ਵੇਖੋ
ਹੈ, ਉੱਚੀ ਲੰਮੀ ਕੱਦ ਕਾਠ ਵਾਲੀ ਆ।
ਕੱਦ ਕਾਠ ਜਿਹੜਾ ਬੜਾ ਜ਼ਿਆਦਾ ਤਕੜਾ ਕਰਦੇ ਆ, ਕੋਈ ਆਮ ਨਾ ਸਮਝੇ ਭਰਾ,
ਵੱਡੀ ਝੋਟੀ ਆ ਤੇ ਦੂਜਾ
ਹਾਂਜੀ ਹਾਂਜੀ ਹਾਂਜੀ।
ਇੱਥੇ ਆਊ ਤੇ ਵੀਡੀਓ ਨਾਲੋਂ ਡਬਲ ਦਿਖੂਗਾ
ਵੀਰ ਜੀ
ਹਾਂਜੀ।
ਦੂਜਾ ਸੂਆ ਜੇ।
ਹਾਂਜੀ, ਅੱਗੇ ਆ ਜਾਓ।
ਆ ਜਾਓ ਅੱਗੇ।
ਜੀ।
ਆ ਨੀਲੀ ਰਾਵੀ ਦੀ ਜੇ, ਇਹ ਵੀ ਤੀਜੇ ਦਿਨ ਦੀ, ਇਹਦੇ ਮਗਰ ਅਲਬਖਸ਼ ਦਾ ਬੱਚਾ ਜੇ।
ਠੀਕ ਹੈ ਜੀ।
ਠੀਕ ਆ, ਜਵਾਕ ਦਿਖਾਓ ਜਰਾ, ਜਵਾਕ ਲਓ
ਇਹਦੇ ਥੱਲੇ ਜਿਹੜਾ,
ਹਾਂਜੀ, ਲਓ ਜੀ, ਇਹ ਜਵਾਕ ਜੇ।
ਤੇ ਹਾਂ ਕਮਾਲ ਹੋਈ ਹੈ ਨਾ।
ਹਾਂ ਬਿਲਕੁਲ।
ਵੇਖੋ ਜੀ, ਬਹੁਤ ਹੀ ਸੋਹਣਾ ਬੱਚਾ ਪਾਇਆ ਵਾ, ਕੱਟੀ ਜੇ ਮਗਰ ਭਾਜੀ।
ਹਾਂਜੀ ਹਾਂਜੀ, ਠੀਕ ਆ, ਕੱਟੀ ਆ ਗਈ।
ਤੇ ਭਾਜੀ ਇੱਧਰ ਵੇਖੋ ਮੇਰੇ ਵੱਲ, ਇਹਦੇ ਥੱਲੇ ਬੋਲਾ ਕਿੰਨਾ ਜੇ?
ਇਹਦੇ ਬੌਲਾ 12 ਲੀਟਰ ਹੋਊਗਾ।
ਲਓ ਵੀਰ ਜੀ, 12 ਕਿਲੋ ਜੇ। ਤੇ ਇਹਦਾ ਕਿੰਨਾ ਰਿਕਾਰਡ ਆ ਪਿਛਲੇ ਸੂਏ ਦਾ?
ਇਹਦਾ 14 ਤੋਂ ਪਲੱਸ ਹੀ
ਠੀਕ
14 ਤੋਂ ਪਲੱਸ ਵੀਰ ਜੀ ਦੁੱਧ ਦਿੱਤਾ ਜੇ ਪਹਿਲੇ ਸੂਏ।
ਪਹਿਲੇ ਸੂਏ ਦਾ ਹੀ।
ਠੀਕ ਹੈ ਜੀ।
ਹਾਂਜੀ, ਇਹ ਚ ਦੂਜਾ।
ਨਹੀਂ, ਐਰਕੀ ਕਿੰਨਵਾਂ ਸੂਆ ਜੀ? ਦੂਜਾ ਨਹੀਂ, ਤੀਜਾ ਹੋਣਾ ਮੇਰੇ ਹਿਸਾਬ ਨਾਲ, ਇਹ ਦੂਜਾ ਹੀ ਜੇ।
ਨਹੀਂ, ਦੂਜਾ ਦੂਜਾ।
ਅੱਛਾ ਠੀਕ ਹੈ, ਚਲੋ ਆਪਾਂ ਵੇਖੋ ਜਿਹੜੀ
ਹਾਂਜੀ,
ਉਹ ਹੈ, ਹਾਂ, ਕੋਈ ਚੱਕਰ ਨਹੀਂ, ਕਿਸੇ ਵੇਲੇ ਥੋੜਾ
ਗੱਲ ਆ ਆਪਾਂ ਨੂੰ ਪਤਾ ਨਹੀਂ।
ਬਿਲਕੁਲ ਬਿਲਕੁਲ, ਕਿਉਂਕਿ ਆਪਣੇ ਚਲੋ ਤੁਹਾਨੂੰ ਪਤਾ ਘਰ
ਵੈਸੇ ਕੱਦ ਕਾਠ ਵਾਲੀ ਆ।
ਨਹੀਂ ਨਹੀਂ, ਕਰਦੇ ਆ ਮਾਲ, ਮੈਂ ਤਾਂ ਪੁੱਛਣ ਡਿਆ।
ਦੀਆਂ ਵਾ। ਹਾਂ ਹਾਂ, ਤੇ ਇਹ ਵੀ ਪਿਓਰ ਨੀਲੀ ਰਾਵੀ ਆ ਭਾਜੀ।
ਹਾਂ, ਸਿੰਗ ਖੁੱਲਾ ਕਰ ਗਈ ਨਾ, ਉਹਦਾ ਕਰਕੇ ਜਾਪਦੀ ਆ।
ਹਾਂਜੀ ਹਾਂ, ਨੀਲੀ ਰਾਵੀ ਦਾ ਸਿੰਗ ਥੋੜਾ ਜਿਹਾ ਖੁੱਲਾ ਹੁੰਦਾ, ਬਾਕੀ ਕੱਦ ਨਾਲ ਰਲਦਾ, ਕੱਦ ਵਜਨ ਚੰਗਾ ਏ।
ਸਿੰਗ ਖੁੱਲਾ ਕਰ ਗਈ, ਉਹਦਾ ਕਰਕੇ ਜਾਪਦੀ ਆ। ਖੁੱਲਾ, ਹਾਂਜੀ। ਹਾਂ, ਪਿਓਰ ਨਿਸ਼ਾਨੀਆਂ, ਸਿੰਗ ਖੁੱਲਾ ਹੀ ਆਉਂਦਾ
ਹਾਂ,
ਬਾਕੀ
ਨੀਲੀ ਰਾਵੀ ਦਾ।
ਲਾਗੇ ਆਇਓ, ਲਾਗੇ ਆਣ ਕੇ ਵਿਖਾਇਓ,
ਨਿਸ਼ਾਨੀਆਂ ਸਾਰੀਆਂ ਐਨ
ਬਾਕੀ ਵੇਖੋ, ਛੋਟੀ ਲੱਤ ਦੀ ਹਿਸਾਬ ਨਾਲ ਥੱਲਿਓਂ ਇੱਕ ਗੇਠੀ ਆ।
ਇੱਧਰ ਵੇਖੋ। ਹੁਣ ਮਾਲ ਚੋਇਆ ਜੇ, ਮੰਨ ਲਓ ਕੋਈ ਵੀਰ ਚੋਏ ਦਾ ਹਿਸਾਬ ਲਾ ਕੇ ਦੱਸੇ।
ਚੋਇਆ ਚਵਾਇਆ ਜੋ ਉਸ ਹਿਸਾਬ ਨਾਲ ਕੋਈ ਹਨਾ ਭਰਾ ਵੇਖ ਲੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ, ਗੈਪ
ਹਾਂਜੀ ਹਾਂਜੀ,
ਠੀਕ ਠੀਕ।
ਤੇ ਥਣ ਆ।
ਤੇ ਬਾਕੀ ਕੱਦ ਵਜਨ ਬਹੁਤ ਜ਼ਿਆਦਾ ਏ। ਤੇ ਇਹਦਾ ਮੁੱਲ ਭਾਜੀ ਕਿੰਨਾ ਜੇ?
ਇਹਦਾ ਮੁੱਲ ਭਾਜੀ 1.20 ਕਰਦੇ ਜੇ, 1,20,000।
ਲਓ ਵੀਰ ਜੀ, 1,20,000 ਇਹਦਾ ਮੁੱਲ ਜੇ। ਤੇ ਭਾਜੀ ਆਪਾਂ ਛੱਡਣੀ ਕਿੰਨੇ ਦੀ ਆ?
ਹਾਂਜੀ।
ਬਾਕੀ ਹੁਣ ਤੁਸੀਂ ਦੱਸ ਦਿਓ।
ਨਹੀਂ, ਇੱਕ ਵਾਰੀ ਦੱਸ ਦਿਓ ਫਿਰ ਤੇ ਮੈਂ ਦੱਸ ਹੀ ਦੇਣਾ।
15 ਦੀ ਦੇ ਦਈਏ ਫਿਰ?
ਨਹੀਂ, ਹਾਂ ਨਾ, 10 ਦੀ।
10 ਦੀ?
ਹਾਂਜੀ।
10 ਦੀ ਦੇ ਦਾਂਗੇ।
ਵੀਰ ਜੀ, 1,10,000 ਦੀ ਨੀਲੀ ਰਾਵੀ ਪਿਓਰ ਜੇ।
ਠੀਕ ਹੈ ਜੀ।
ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ, ਦੁੱਧ 14-15 ਕਿਲੋ ਕਰ ਜੂਗੀ।
ਉਸ ਤਰ੍ਹਾਂ ਭਾਜੀ ਵੀਡੀਓ ਵੇਖੀ ਦੀਆਂ ਰੋਜ਼।
ਹਾਂ।
ਤੇ ਇੰਨੇ ਇੰਨੇ ਮੁੱਲ ਨਹੀਂ ਪਾਏ ਜਾਂਦੇ ਨਾ, ਬਹੁਤ ਮੰਨ ਲਓ ਇਹਦਾ ਹੀ ਡੇਢ ਡੇਢ ਮੁੱਲ ਹੋਰ ਇੱਕ ਹੁੰਦੀ ਨਾ ਡੇਢ ਪਾਉਣਾ ਮੁੱਲ।
ਜੱਗੇ ਭਾਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਤੁਸੀਂ ਸਹੀ ਜੇ।
ਹਾਂਜੀ।
ਮੰਨ ਲਓ ਕਰਦੇ ਆ, ਮੰਨ ਲਓ ਫਿਰ ਉਹਨਾਂ ਦੀਆਂ ਬੱਝੀਆਂ ਵੀ ਰਹਿੰਦੀਆਂ ਜਿਹੜੇ ਇੰਨੇ ਇੰਨੇ ਮੁੱਲ ਕਰ ਜਾਂਦੇ ਆ।
ਬੱਝੀਆਂ ਰਹਿੰਦੀਆਂ। ਨਹੀਂ, ਇਹ ਤਾਂ ਗੱਲ ਸਹੀ ਹੈ।
ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਜੇ ਭੈਣ ਭਰਾ ਦੇ ਕਿਸੇ ਦੇ ਘਰ ਮਾਲ ਜਾਊਗਾ, ਉਹਨੂੰ ਭਾਅ ਨਾ ਮਿਲੂ, ਤੁਹਾਨੂੰ ਯਾਦ ਕਰੂਗਾ।
ਬਿਲਕੁਲ ਬਿਲਕੁਲ।
ਹਾਂਜੀ
ਯਾਦ ਕਰੂਗਾ।
ਠੀਕ
ਬਾਕੀ
ਹਾਂਜੀ ਹਾਂਜੀ।
ਆ।
ਇਹ ਕਿ ਘਰ ਚੋਣ ਵਾਲੀਆਂ ਵਾ, ਘਰ ਜਾ ਕੇ
ਹਾਂ।
ਹਾਂ,
ਕੋਈ ਵੱਧ ਹੀ ਨਿਕਲੂ ਦੁੱਧ, ਘੱਟ ਨਹੀਂ ਨਿਕਲਦਾ।
ਠੀਕ ਹੈ ਜੀ, ਹਾਂਜੀ।
ਘੱਟ ਨਹੀਂ ਨਿਕਲਦਾ। ਜਿਹੜਾ ਦੁੱਧ ਵੀਰ ਨੇ ਦੱਸਿਆ ਨਾ, ਵੀਰ ਦੇ ਘਰ ਭਾਵੇਂ ਤਿੰਨ ਟਾਈਮ ਭਾਵੇਂ ਚਾਰ ਟਾਈਮ ਚੋਲੇ।
ਚਾਰ ਟਾਈਮ ਕੋਈ ਚੱਕਰ ਨਹੀਂ, ਰਹਿਣ
ਠੀਕ ਹੈ ਜੀ।
ਠੀਕ ਆ।
ਸਹਿਣ ਦਾ ਸਭ ਕੁਝ ਆਪਣੇ ਕੋਲ ਹੈਗੀ ਆ।
ਤੇ ਬਾਕੀ ਰਹਿਣ ਸਹਿਣ ਦੀ ਗੱਲ ਉਹ ਵੀ ਆ, ਹਜੇ ਬਿਲਕੁਲ ਨਾੜੂ ਦੇ ਬੱਚੇ ਆ ਦੋਵਾਂ ਦੇ।
ਨਾੜੇ ਦੇ ਨਾੜੂ ਦੇ ਆ
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ,
ਜਵਾਕ ਵੇਖ ਲਓ, ਬਾਕੀ ਆਪਾਂ ਢੱਕੇ ਢਕਾਏ ਆ। ਹਾਂਜੀ,
ਹਾਂ।
ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਠੀਕ ਆ ਭਾਜੀ?
ਹਾਂਜੀ, ਚਲੋ ਬਾਕੀ ਸੂਈਆਂ
ਤੇ ਬਾਕੀ ਚੋਣ
ਬਿਲਕੁਲ ਬਿਲਕੁਲ ਜੀ।
ਸਵਾਈਆਂ ਆਪਣੀ ਤਸੱਲੀ ਕਰ ਲੇ।
ਚਵਾ ਦੀ ਤੁਹਾਡੀ ਗਰੰਟੀ ਭਾਜੀ, ਕੋਈ
ਸਾਡੀ ਫੁੱਲ ਗਰੰਟੀ, ਕੋਈ ਭੂਰ ਹੋਵੇ, ਛੱਟਾ ਹੋਵੇ ਤੇ
ਹਾਂਜੀ।
ਭੂਰ, ਕੋਈ ਛੱਟਾ, ਕੋਈ ਥਣ ਵੱਧ ਘੱਟ ਹੋਵੇ, ਵੀਰ ਕਿਰਾਏ ਸਮੇਤ ਮੋੜਨ ਨੂੰ ਤਿਆਰ ਆ।
ਕਿਰਾਇਆ ਵੀ ਬਾਈ ਆਉਣ ਜਾਣ ਦਾ ਦੇ ਦਿਆਂਗੇ।
ਠੀਕ ਹੈ ਜੀ ਵੀਰ ਜੀ।
ਬਿਲਕੁਲ, ਆਉਣ ਜਾਣ ਦਾ ਕਿਰਾਇਆ ਫ੍ਰੀ ਆਪਾਂ ਦੇ ਦਿਆਂਗੇ, ਕੋਈ ਚੱਕਰ ਨਹੀਂ, ਕਿਉਂਕਿ ਆਪਣੀ
ਹਾਂ, ਬਿਲਕੁਲ ਠੀਕ ਹੈ ਕਿ ਨਹੀਂ?
ਠੀਕ ਹੈ ਵੀਰ ਜੀ, ਚਲੋ।
ਮੱਝਾਂ ਦਾ ਸਾਨੂੰ ਪਤਾ ਵਾ, ਘਰ ਦੀਆਂ ਮੱਝਾਂ ਵਾ
ਹਾਂਜੀ, ਬਿਲਕੁਲ।
ਹਾਂਜੀ।
ਸਿਰਫ ਇਹ ਮਜਬੂਰੀ ਜੇ ਵੀਰ ਦੀ।
ਚੋਣ ਚਾਣ।
ਠੀਕ ਆ, ਠੀਕ ਹੈ ਵੀਰ ਜੀ,
ਠੀਕ ਆ,
ਹਾਂਜੀ।
ਧੰਨਵਾਦ।
ਚਲੋ ਠੀਕ ਆ, ਬਹੁਤ ਬਹੁਤ ਧੰਨਵਾਦ ਵੀਰ ਮੇਰੇ ਵੀਰ।